ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਸਿੰਘ ਦੀ ਨਿਊਜ਼ੀਲੈਂਡ ਦੇ ਵਿੱਚ ਭੇਦਭਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਹੈ। 12ਵੀਂ ਜਮਾਤ ਪਾਸ ਕਰਨ ਤੋਂ ਬਾਅਦ ਸਾਲ 2018 ਦੇ ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ ਹੁਣ ਉੱਥੇ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਦਾ ਕੰਮ ਕਰਦਾ ਸੀ। ਬੀਤੇ ਕੱਲ੍ਹ ਹੀ ਉਸਦੇ ਇੱਕ ਦੋਸਤ ਨੂੰ ਫੋਨ ਰਾਹੀਂ ਸੂਚਨਾ ਮਿਲੀ ਕਿ ਰਮਨਦੀਪ ਸਿੰਘ ਦੀ ਭੇਦਭਰੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ ਅਤੇ ਪਤਾ ਲੱਗਾ ਹੈ ਕਿ ਕਿਸਨੇ ਉਸ ਦਾ ਕਤਲ ਕੀਤਾ ਹੈ। ਉਕਤ ਨੌਜਵਾਨ ਦੀ ਉਮਰ ਮਹਿਜ 25 ਸਾਲ ਦੱਸੀ ਜਾ ਰਹੀ ਹੈ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਮਾਤਾ ਅਤੇ ਨਾਨੀ ਨੇ ਦੱਸਿਆ ਕਿ ਸਾਡਾ ਇਕਲੌਤਾ ਬੇਟਾ ਸੀ ਅਤੇ 5 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ, ਜਿੱਥੇ ਸਾਨੂੰ ਉਸਦੇ ਦੋਸਤ ਨੇ ਰਾਤੀ ਫੋਨ ਕਰਕੇ ਦੱਸਿਆ ਕਿ ਉਸ ਦੀ ਮੌਤ ਹੋ ਗਈ ਹੈ। ਉਸ ਦੀ ਗੱਡੀ ਦੇ ਲਾਗੇ ਉਸ ਦੀ ਡੈੱਡ ਬੋਡੀ ਪਈ ਸੀ। ਇਸ ਤਰ੍ਹਾਂ ਲੱਗਦਾ ਹੈ ਕਿ ਲੁਟੇਰਿਆਂ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਹੈ। ਉੱਥੇ ਹੀ ਪਿੰਡ ਦੇ ਸਰਪੰਚ ਅਤੇ ਮ੍ਰਿਤਕ ਦੇ ਰਿਸ਼ਤੇਦਾਰ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਪਤਾ ਲੱਗਿਆ ਹੈ ਕਿ ਉਸ ਦਾ ਨਿਊਜ਼ੀਲੈਂਡ ਦੇ ਵਿੱਚ ਕਿਸੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਆਰੋਪੀ ਨੂੰ ਉੱਥੇ police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਆਰੋਪੀਆਂ ਨੂੰ ਸਖਤ ਸਜ਼ਾ ਮਿਲੇ ਅਤੇ ਸਾਡੇ ਬੱਚੇ ਦੀ ਜਲਦ ਤੋਂ ਜਲਦ ਡੈੱਡ ਬੋਡੀ ਲਿਆਉਣ ਵਾਸਤੇ ਸਰਕਾਰ ਸਾਡੀ ਮਦਦ ਕਰੇ, ਤਾਂ ਜੋ ਅਸੀਂ ਉਸ ਦਾ ਅੰਤਿਮ ਸੰਸਕਾਰ ਕਰ ਸਕੀਏ। ਗੁਰਦਾਸਪੁਰ ਤੋਂ Punjab TV Prime ਦੇ ਲਈ।
ਹਾਂਜੀ, ਨਾਨੀ, ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ, ਅਸੀਂ ਪਤਾ ਐਤਵਾਰ ਸਾਨੂੰ ਪਤਾ ਲੱਗਿਆ ਜੀ, ਐਤਵਾਰ।
ਸ਼ਨੀਵਾਰ।
ਸ਼ਨੀਵਾਰ ਸਵੇਰੇ ਪਤਾ, ਸਵਖਤੇ 6 ਕੁ ਵਜੇ, 6 ਕੁ ਵਜੇ ਪਤਾ ਲੱਗ ਗਿਆ ਸਾਨੂੰ। ਹਾਏ ਪੁੱਤ, ਅੰਤ ਪਿਆਰਾ ਹੀ ਪੁੱਤ ਸਾਡਾ। ਹਾਏ ਹਾਏ।
ਕਿੰਨੇ ਚਿਰ ਹੋ ਗਿਆ ਗਏ ਨੂੰ?
5.5 ਸਾਲ ਹੋ ਗਏ ਗਏ ਨੂੰ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਪੁੱਤ ਪਤਾ ਸ਼ਾਮ ਦੇ ਗਏ 5 ਕੁ, 8 ਵਜੇ ਹੀ ਹੈ ਨਾ, 8 ਕੁ ਵਜੇ, ਹਾਂ, 8 ਕੁ ਦਾ ਟਾਈਮ ਹੀ ਜਦੋਂ ਪਤਾ ਲੱਗਾ ਵਾ। ਹਾਏ ਹਾਂ, ਇਹ ਸ਼ਾਹਜਹਾਨਪੁਰ ਰਹਿੰਦੇ ਆ।
ਕੋਈ ਸ਼ੱਕ ਤਾਂ ਨਹੀਂ ਆਇਆ ਕਿਸੇ ਤੇ?
ਹਾਂਜੀ?
ਕੋਈ ਸ਼ੱਕ ਵਗੈਰਾ ਤਾਂ ਨਹੀਂ ਕਿਸੇ ਦੇ ਉੱਤੇ?
ਹੁਣ ਕੀ ਪਤਾ ਜੀ ਪੁੱਤ, ਕੀ ਪਤਾ ਹੁਣ ਉੱਥੇ। ਹਾਂ ਹਾਂ। ਮੁੰਡਾ ਤੇ ਕਿਤੇ ਗਊ ਹੀ, ਦੋਹਤਾ ਮੇਰਾ ਤੇ ਕਿਤੇ ਗਊ ਹੀ ਪੁੱਤ। ਹਾਂ। ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਆਖਣੀ, ਵੈਰੀ ਬਣ ਗਏ ਉੱਥੇ ਕੋਈ ਉਹਦੇ। ਹੈਂ। ਹਾਏ, ਉੱਥੇ ਵੈਰੀ ਬਣ ਗਏ ਉਹਦੇ ਪੁੱਤ।
ਕਿਵੇਂ ਪਤਾ ਲੱਗਾ, ਤੁਹਾਡਾ ਕੀ ਲੱਗਦਾ ਸੀ ਤੇ ਕੀ ਘਟਨਾ ਹੈ ਸਾਰੀ?
ਮੇਰਾ ਨਾਮ ਬਿਕਰਮਜੀਤ ਸਿੰਘ, ਮੈਂ ਪਿੰਡ ਕੋਟਲੀ ਸ਼ਾਹਪੁਰ ਤੋਂ ਸਰਪੰਚ ਹਾਂ ਜੀ। ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ 18 ਦਸੰਬਰ ਨੂੰ ਰਾਤ 12:10 ਤੋਂ ਵਜੇ ਉਹਨਾਂ ਉੱਧਰ ਦੇ ਟਾਈਮ 'ਤੇ ਕੋਈ ਵਾਰਦਾਤ ਹੋਈ ਅਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ, ਫੋਨ ਆਇਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਹੈ। ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਫਰੈਂਡ ਨੇ ਸਾਡੇ ਤੱਕ ਫੋਨ ਕਰਕੇ ਪਹੁੰਚਾਈ।
ਅਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਕੋਈ ਸੱਟ ਫੇਟ ਲਾਈ। ਇਹ ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗੇਗਾ ਵੀ ਕੀ ਹੋਇਆ।
ਹੂੰ।
ਅਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ 'ਤੇ ਹਮਲਾ ਕੀਤਾ ਸੀ।
ਅੱਛਾ, ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿੱਦਾਂ ਕੁ?
ਹਾਂ, ਜਿੱਥੋਂ ਤੱਕ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ।
ਹੂੰ।
ਉਹਨਾਂ ਦੀ ਇੱਕ ਬਾਈਕ ਅਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ।
ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈਡ ਬੋਡੀ ਆ ਸਾਡੇ ਤੱਕ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ minister, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ।
ਕੌਣ ਕੌਣ ਸੀ ਪਰਿਵਾਰ ਚ ਇਹਨਾਂ ਦੇ? ਇਕੱਲਾ ਕਿੱਦਾਂ ਮੁੰਡਾ ਸੀ?
ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰਿਟਾਇਰ ਹੋ ਕੇ DSC ਵਿੱਚ ਫਿਰ ਜਿਹੜੇ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ, ਉਹ ਰਮਨਦੀਪ ਜਿਹੜਾ ਉਹ ਇਕੱਲਾ ਬ੍ਰਦਰ ਸੀ।
ਕਿੰਨੇ ਸਾਲ ਹੋ ਗਿਆ ਸੀ ਬਾਈ?
2018 ਵਿੱਚ ਗਏ ਸੀ, ਤਕਰੀਬਨ ਸਵਾ ਸਾਲ 5 ਸਾਲ ਤੋਂ ਉੱਤੇ ਹੋ ਗਏ ਨੇ।
ਇੱਕ ਵਾਰ ਸੀ ਮੁੰਡਾ?
ਹਾਂਜੀ, ਅਗਸਤ 2024 'ਚ 6 ਸਾਲ ਹੋ ਜਾਣੇ ਪੂਰੇ ਜੀ।
ਬਸ।